ਕੁੰਵਰ ਪ੍ਰਤਾਪ ਸਿੰਘ ਇੱਕ ਇਮਾਨਦਾਰੀ ਬੰਦਾ ਹੈ, ਉਹਦੀ ਟਰਾਂਸਫਰ ਨਹੀਂ ਹੋਣੀ ਚਾਹੀਦੀ ਸੀ।
Sukhbir Badal ਉਹਨਾਂ ਨੂੰ ਇਹ ਬਦਨਾਮ ਕੀਤਾ ਜਾ ਰਿਹਾ ਹੈ ਜੀ।
ਹਨਾ, ਦਸ ਸਾਲ ਜਿਹੜੀ ਰਹੀ ਆ ਉਹਨਾਂ ਦਾ ਵੀ ਤੇ ਜਿਹੜੀ ਆ ਕੈਪਟਨ ਦੀ ਸਰਕਾਰ ਹੈ ਇਹਨਾਂ ਦਾ ਵੀ, ਇਹਨਾਂ ਨੇ ਰਲ ਮਿਲ ਕੇ ਉਹ ਵਿਚਾਰੇ ਬੰਦੇ ਨੂੰ ਕਢਾ ਦਿੱਤਾ ਇੱਥੋਂ।
ਜੋ ਪਿਛਲੇ ਦਸਾਂ ਸਾਲਾਂ 'ਚ ਸਾਡੇ ਪੰਜਾਬ ਦਾ ਹਾਲ ਹੋਇਆ, ਇਹ ਸਾਰੇ ਪੰਜਾਬ ਨੂੰ ਪਤਾ ਵੀ ਕਿਹਨੇ ਕਰਾਇਆ, ਕਿਉਂ ਕਰਾਇਆ।
ਬੇਅਦਬੀ ਅਤੇ ਗੋਲੀਕਾਂਡ ਦੀ ਜਾਂਚ ਲਈ ਐਸਆਈਟੀ ਦਾ ਗਠਨ ਕੀਤਾ ਗਿਆ ਸੀ। ਆਈਜੀ Kunwar Vijay Pratap ਇਸ ਜਾਂਚ ਟੀਮ ਦੇ ਮੈਂਬਰ ਸਨ, ਪਰ ਸ਼੍ਰੋਮਣੀ Akali Dal ਦੀ ਸ਼ਿਕਾਇਤ ਤੋਂ ਬਾਅਦ ਚੋਣ ਕਮਿਸ਼ਨ ਨੇ ਉਹਨਾਂ ਦਾ ਤਬਾਦਲਾ ਕਰ ਦਿੱਤਾ। ਇਹ ਤਬਾਦਲਾ ਸਹੀ ਸੀ ਜਾਂ ਗਲਤ ਹੈ, ਇਸ ਬਾਰੇ ਲੋਕਾਂ ਦਾ ਕੀ ਕਹਿਣਾ ਹੈ, ਸੋ ਆਓ ਜਾਣਦੇ ਹਾਂ ਉਹਨਾਂ ਨਾਲ ਗੱਲਬਾਤ ਜ਼ਰੀਏ। ਚੋਣ ਕਮਿਸ਼ਨ ਵੱਲੋਂ ਆਈਜੀ Kunwar Vijay Pratap ਦਾ ਤਬਾਦਲਾ ਕਰ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ ਕਿ ਇਹ ਫੈਸਲਾ ਸਹੀ ਸੀ ਜਾਂ ਗਲਤ ਸੀ?
ਬਿਲਕੁਲ ਜੀ, ਜੋ ਚੋਣ ਕਮਿਸ਼ਨ ਨੇ ਫੈਸਲਾ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਸਹੀ ਕੀਤਾ ਹੋਵੇਗਾ।
ਮੇਰੇ ਹਿਸਾਬ ਨਾਲ ਜੀ ਸਹੀ ਸੀ ਕਰਕੇ ਜੀ Sukhbir Badal ਉਹਨਾਂ ਨੂੰ ਇਹ ਬਦਨਾਮ ਕੀਤਾ ਜਾ ਰਿਹਾ ਹੈ ਜੀ, ਕਿਉਂਕਿ ਉਹ ਵਧੀਆ ਪਾਰਟੀ ਆ, ਆਪਣੇ ਚੇਂਜ ਕਰਨਾ ਚਾਹੁੰਦੇ ਪੰਜਾਬ ਦੇ ਵਿੱਚ। ਮੇਰੇ ਹਿਸਾਬ ਨਾਲ ਜੀ ਸਹੀ ਹੈ ਜੀ ਉਹ।
ਦੇਖੋ ਜੀ, ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਹੈ, ਉਹਦੀ ਤਾਂ ਪਹਿਲਾਂ ਅਸੀਂ ਬਹੁਤ ਬੁਰੇ ਤਰੀਕੇ ਨਾਲ ਨਿੰਦਾ ਕਰਦੇ ਹਾਂ, ਇਹ ਹੋਣਾ ਨਹੀਂ ਚਾਹੀਦਾ ਕੰਮ ਜਿਹੜਾ ਹੋਇਆ। ਤੇ ਦੂਸਰਾ, ਕੁੰਵਰ ਪ੍ਰਤਾਪ ਸਿੰਘ ਇੱਕ ਬਹੁਤ ਇਮਾਨਦਾਰ ਅਫਸਰ ਹੈਗਾ। ਸਾਡੇ ਪੋਲੀਟੀਸ਼ੀਅਨਾਂ ਨੂੰ ਇੰਜ ਲੱਗਦਾ ਵੀ ਜਿੱਦਾਂ ਪੰਜਾਬ ਉਹਨਾਂ ਦੀ ਆਪਣੀ ਰਿਆਸਤ ਹੁੰਦੀ।
ਅਕੋਰਡਿੰਗ ਟੂ ਮੀ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਟਰਾਂਸਫਰ ਹੋਣਾ ਚਾਹੀਦਾ ਸੀਗਾ, because ਜੇ ਉਹਨਾਂ ਦਾ ਟਰਾਂਸਫਰ ਇੱਥੇ ਹੁੰਦਾ, then ਉਹਨਾਂ ਦੀ ਹੋਰ ਅਸਲੀਅਤ ਖੁੱਲ੍ਹ ਕੇ ਆਣੀ ਸੀ ਸਾਹਮਣੇ ਕਿ ਉਹਨਾਂ ਦੀ ਰਿਐਲਿਟੀ ਕੀ ਆ ਕੀ ਆ ਸੋ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਟਰਾਂਸਫਰ ਹੋਣਾ ਚਾਹੀਦਾ ਸੀ।
ਇਹ ਫੈਸਲਾ ਤੇ ਮੈਮ ਦੋਨਾਂ ਦਾ ਰਲਿਆ ਮਿਲਿਆ ਕੰਮ ਹੈ ਜੀ, ਦੋਨਾਂ ਸਰਕਾਰਾਂ ਦਾ। ਜਿਹੜੀ ਪਹਿਲਾਂ ਸਰਕਾਰ ਸੀ ਹਨਾ, ਦਸ ਸਾਲ ਜਿਹੜੀ ਰਹੀ ਆ ਉਹਨਾਂ ਦਾ ਵੀ, ਤੇ ਜਿਹੜੀ ਆ ਕੈਪਟਨ ਦੀ ਸਰਕਾਰ ਹੈ ਇਹਨਾਂ ਦਾ ਵੀ, ਇਹਨਾਂ ਨੇ ਰਲ ਮਿਲ ਕੇ ਉਹ ਵਿਚਾਰੇ ਬੰਦੇ ਨੂੰ ਕਢਾ ਦਿੱਤਾ ਇੱਥੋਂ। ਕਿਉਂਕਿ ਮਤਲਬ ਜੇ ਦੇਖੋ ਪਹਿਲਾਂ ਜਸਟਿਸ ਜੋਰਾ ਸਿੰਘ ਰਣਜੀਤ ਸਿੰਘ ਕਮਿਸ਼ਨ ਬਣਿਆ ਸੀ ਹੈ ਨਾ ਜੀ, ਉਸ ਤੋਂ ਤਾਂ ਉੱਪਰ ਨਹੀਂ ਹੈ ਇਹ Kunwar Vijay Pratap ਬਣੇ ਹੈ ਨਾ, ਉਸ ਤੋਂ ਥੱਲੇ ਹੀ ਹੈ। ਜੇ ਉਹ ਨਹੀਂ ਟਿਕ ਸਕਿਆ, ਇਹਨਾਂ ਨੇ ਕਿੱਥੇ ਟਿਕਣ ਦੇਣਾ ਸੀ ਇਹ ਸਰਕਾਰ ਨੇ? ਇਸ ਕਰਕੇ ਇਹਨਾਂ ਨੇ ਰਲ ਮਿਲ ਕੇ ਇਹਨਾਂ ਨੂੰ ਕੱਢਤਾ ਜੀ ਆਪ ਹੀ।
ਸੋ ਤੁਹਾਨੂੰ ਕੀ ਲੱਗਦਾ ਇਸ ਫੈਸਲੇ ਦਾ ਆਉਣ ਵਾਲੀਆਂ ਚੋਣਾਂ ਉੱਤੇ ਫਰਕ ਪਵੇਗਾ ਜਾਂ ਨਹੀਂ?
ਨਹੀਂ, ਇਹਦਾ ਫਰਕ ਚੋਣਾਂ ਦੇ ਤੇ ਕਾਹਦਾ ਫਰਕ ਪੈਣਾ। ਵੈਸੇ ਇੰਨਾ ਹੋ ਸਕਦਾ ਕਿ ਹਾਂ ਕਿ ਜਿਹੜਾ ਲੋਕਾਂ ਦਾ ਰੁਝਾਨ ਸੀਗਾ ਕੈਪਟਨ ਸਰਕਾਰ ਵੱਲ ਵੀ ਹੈ ਨਾ, ਉਹ ਥੋੜ੍ਹਾ ਘੱਟ ਜਾਊਗਾ ਅੱਗੇ ਨਾਲੋਂ, ਜਿੱਥੇ ਤੱਕ ਲੱਗਦਾ ਆ। ਬਾਕੀ ਗੱਲ ਚੋਣਾਂ ਤੇ ਗੱਲ ਇਹ ਹੁੰਦੀ ਹੈ ਜੀ, ਮਤਲਬ ਪਹਿਲਾਂ ਤਾਂ ਸਾਰੇ ਕਹਿੰਦੇ ਰਹਿੰਦੇ ਆ ਕਿ ਮਤਲਬ ਹੈ ਨਾ ਅੱਜ ਇਹਨੂੰ ਵੋਟ ਪਾਓ, ਉਹਨੂੰ ਕਰੋ, ਉਹਨੂੰ ਕਰੋ, ਬਾਅਦ 'ਚ ਲਾਸਟ 'ਤੇ ਆ ਕੇ ਇੱਕ ਦੋ ਦਿਨ ਤਿੰਨ ਦਿਨ ਜਦੋਂ ਰਹਿ ਜਾਂਦੇ ਆ, ਉਦੋਂ ਲਾਸਟ 'ਤੇ ਆ ਕੇ ਲੋਕ ਖੁਦ ਹੀ ਮੁੱਕਰ ਜਾਂਦੇ ਆ।
ਵੇਖੋ ਮੈਡਮ, ਇਹ ਮੈਂ ਇਹਦੇ ਬਾਰੇ ਕੋਈ ਗੱਲ ਕਹਿ ਨਹੀਂ ਸਕਦਾ। ਇਹ ਇਹ ਜਨਤਾ ਦੇ ਹੱਥ ਵਿੱਚ ਵਾ, ਜੋ ਵੀ ਹੈਗਾ ਚੋਣਾਂ ਦਾ ਜੋ ਵੀ ਫੈਸਲਾ ਕਰਨਾ ਉਹ ਜਨਤਾ ਨੇ ਕਰਨਾ।
ਪੰਜ ਸੌ ਪਰਸੈਂਟ ਫਰਕ ਪਵੇਗਾ ਜੀ।
ਪੰਜ ਸੌ ਪਰਸੈਂਟ ਫਰਕ ਪਏਗਾ। ਕੁੰਵਰ ਪ੍ਰਤਾਪ ਸਿੰਘ ਇੱਕ ਇਮਾਨਦਾਰੀ ਬੰਦਾ, ਉਹਦੀ ਟਰਾਂਸਫਰ ਨਹੀਂ ਹੋਣੀ ਚਾਹੀਦੀ ਸੀ।
ਦੇਖੋ ਜੀ, ਜੇ ਆਪਾਂ Akali Dal ਨੂੰ ਕਹੀਏ, ਉਹਨਾਂ ਤੇ ਕੋਈ ਅਸਰ ਨਹੀਂ ਪੈ ਸਕਦਾ। ਇਹ ਤਾਂ ਇੱਕ ਬਦਨਾਮ ਕੀਤਾ ਜਾ ਰਿਹਾ ਹੈ ਪਾਰਟੀ ਨੂੰ।
ਇਹ ਇਹਨਾਂ ਦੇ Akali Dal 'ਤੇ ਉਲਟੀ ਪ੍ਰਭਾਵ ਪਊਗਾ।
ਡੈਫੀਨਿਟਲੀ ਪਏਗਾ, because ਜੇ ਉੱਥੇ ਰਹਿੰਦੇ ਆ, ਸਾਰਾ ਕੁਝ ਪਤਾ ਚੱਲਦਾ, ਤਾਂ ਜੋ ਸਾਡੀ lok sabha ਹੈਗੀ ਆ, ਉਹ ਆਪਣਾ ਡੈਫੀਨਿਟਲੀ ਦੇਖਦੀ ਕਿ ਇਹਨੂੰ ਵੋਟ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ। So negative and positive both points ਹੈਗੇ ਆ, ਅਸਰ ਡੈਫੀਨਿਟਲੀ ਪਏਗਾ।
ਚੋਣ ਕਮਿਸ਼ਨ ਦੇ ਇਸ ਫੈਸਲੇ ਦਾ ਕੁਝ ਲੋਕ ਵਿਰੋਧ ਕਰ ਰਹੇ ਨੇ, ਪਰ ਕੁਝ ਲੋਕ ਇਸ ਦੇ ਹੱਕ ਵਿੱਚ ਵੀ ਨੇ। ਸੋ ਇਸ ਚੀਜ਼ ਦਾ ਆਉਣ ਵਾਲੀਆਂ ਚੋਣਾਂ ਉੱਤੇ ਕਿੰਨਾ ਕੁ ਅਸਰ ਪੈਂਦਾ, ਇਹ ਤਾਂ ਚੋਣਾਂ ਤੋਂ ਬਾਅਦ ਹੀ ਪਤਾ ਚੱਲੇਗਾ। ਕੈਮਰਾਮੈਨ ਰਾਜੇਸ਼ ਦੇ ਨਾਲ ਪਵਨਪ੍ਰੀਤ ਕੌਰ, TV Punjab, ਜਲੰਧਰ।